ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ। ਇਸ ਵੀਡੀਓ 'ਚ ਜੋ ਦ੍ਰਿਸ਼ ਤੁਸੀਂ ਦੇਖ ਰਹੇ ਹੋ, ਉਹ ਬਰਨਾਲਾ ਜ਼ਿਲ੍ਹੇ ਦੇ ਗੁਰਦੁਆਰਾ ਅੜੀਸਰ ਸਾਹਿਬ ਦੇ ਹਨ। ਆਓ ਜਾਣਦੇ ਹਾਂ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਬਾਰੇ। ਗੁਰਦੁਆਰਾ ਸ੍ਰੀ ਅੜੀਸਰ ਸਾਹਿਬ ਦਾ ਸੰਬੰਧ ਨੌਵੀਂ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਨਾਲ ਦੱਸਿਆ ਜਾਂਦਾ ਹੈ। ਸੰਨ 1665 ਦੌਰਾਨ ਗੁਰੂ ਸਾਹਿਬ ਧਰਮ ਪ੍ਰਚਾਰ ਯਾਤਰਾ ਕਰਦੇ ਸਮੇਂ ਸ੍ਰੀ ਅਨੰਦਪੁਰ ਸਾਹਿਬ ਤੋਂ ਮਾਲਵਾ ਖੇਤਰ ਦੇ ਪਿੰਡ ਮੂਲੇਵਾਲ, ਰੰਗੀਆਂ, ਸੇਖਾ, ਕੱਟੂ ਤੋਂ ਹੁੰਦੇ ਹੋਏ ਪਿੰਡ ਹੰਡਿਆਇਆ ਪਹੁੰਚੇ ਸਨ, ਜਿੱਥੇ ਅੱਜਕੱਲ੍ਹ ਗੁਰਦੁਆਰਾ ਪੱਕਾ ਗੁਰੂਸਰ ਸਾਹਿਬ ਬਣਿਆ ਹੋਇਆ ਹੈ। ਇਸ ਤੋਂ ਬਾਅਦ ਗੁਰੂ ਸਾਹਿਬ ਇਸੇ ਪਿੰਡ ਦੇ ਕੱਚਾ ਗੁਰੂਸਰ ਸਥਾਨ ਤੇ ਗਏ ਸਨ। ਗੁਰੂ ਸਾਹਿਬ ਜਦੋਂ ਇਸ ਥਾਂ ਤੋਂ ਪਿੰਡ ਧੌਲਾ ਵੱਲ ਨੂੰ ਜਾਣ ਲੱਗੇ ਤਾਂ ਪਿੰਡ ਦੀ ਹੱਦ ਨੇੜੇ ਪਹੁੰਚ ਕੇ ਗੁਰੂ ਸਾਹਿਬ ਦਾ ਘੋੜਾ ਅੱਗੇ ਜਾਣ ਤੋਂ ਰੁਕ ਗਿਆ। ਸੰਗਤ ਨੇ ਗੁਰੂ ਸਾਹਿਬ ਨੂੰ ਇਸ ਦਾ ਕਾਰਨ ਪੁੱਛਿਆ ਤਾਂ ਉਹਨਾਂ ਕਿਹਾ, ਅੱਗੇ ਤੰਬਾਕੂ ਦੇ ਖੇਤ ਹਨ, ਇਸ ਕਰਕੇ ਘੋੜਾ ਅੱਗੇ ਨਾ ਜਾਣ ਦੀ ਅੜੀ ਕਰ ਰਿਹਾ ਹੈ। ਗੁਰੂ ਸਾਹਿਬ ਨੇ ਵਚਨ ਕੀਤਾ, ਇਸ ਪਿੰਡ ਦੇ ਲੋਕ ਕਿਸੇ ਸਮੇਂ ਗੁਰੂ ਘਰਾਂ ਦੀ ਸੇਵਾ ਕਰਿਆ ਕਰਨਗੇ। ਇਸ ਤੋਂ ਬਾਅਦ ਗੁਰੂ ਸਾਹਿਬ ਪਿੰਡ ਸੋਹੀਵਾਲ ਨੂੰ ਚਲੇ ਗਏ। ਇਹ ਵੀ ਦੱਸਿਆ ਜਾਂਦਾ ਹੈ ਕਿ ਸੰਨ 1920 ਤੱਕ ਇਸ ਥਾਂ ਤੇ ਇੱਕ ਝਿੜੀ ਤੇ ਇੱਕ ਛੱਪੜ ਹੋਇਆ ਕਰਦਾ ਸੀ, ਜਿਸ ਨੂੰ ਗਿੱਦੜੀ ਵਾਲਾ ਬੰਨਾ ਆਖਿਆ ਜਾਂਦਾ ਸੀ। ਧੌਲਾ ਤੇ ਹੰਡਿਆਏ ਪਿੰਡ ਦੇ ਲੋਕ ਇੱਥੇ ਪਸ਼ੂ ਚਰਾਉਣ ਆਇਆ ਕਰਦੇ ਸਨ। ਉਸ ਵਕਤ ਗੁਰਦੁਆਰਾ ਕੱਚਾ ਗੁਰੂਸਰ ਵਿਖੇ ਕੂਕਾ ਭਗਤ ਸਿੰਘ ਸੇਵਾਦਾਰ ਸਨ। ਲੋਕ ਧਾਰਨਾ ਮੁਤਾਬਿਕ ਉਹਨਾਂ ਨੂੰ ਕੁਦਰਤੀ ਤੌਰ ਤੇ ਇੱਕ ਸੰਕੇਤ ਮਿਲਿਆ ਕਿ ਗੁਰੂ ਸਾਹਿਬ ਦੇ ਘੋੜੇ ਦੇ ਅੜੀ ਕਰਨ ਵਾਲੀ ਜਗ੍ਹਾ ਦੀ ਖੋਜ ਕੀਤੀ ਜਾਵੇ, ਜਿਸ ਕਰਕੇ ਕੂਕਾ ਭਗਤ ਸਿੰਘ ਇਸ ਖਾਲੀ ਪਈ ਜ਼ਮੀਨ ਤੇ ਆ ਕੇ ਬੈਠ ਗਏ। ਧੌਲਾ ਪਿੰਡ ਦੇ ਡੰਗਰ ਚਾਰਨ ਵਾਲੇ ਮੁੰਡੇ ਕਿਰਪਾਲ ਸਿੰਘ ਤੇ ਕਰਤਾਰ ਸਿੰਘ ਕੂਕਾ ਭਗਤ ਸਿੰਘ ਦੀ ਰੋਟੀ ਲੈ ਕੇ ਜਾਇਆ ਕਰਦੇ ਸਨ। ਕੁਝ ਸਮੇਂ ਬਾਅਦ ਇਸੇ ਜਗ੍ਹਾ ਤੇ ਇੱਕ ਛੋਟਾ ਜਿਹਾ ਨਿਸ਼ਾਨ ਸਾਹਿਬ ਲਗਾ ਕੇ ਗੁਰਦੁਆਰਾ ਸਾਹਿਬ ਦੀ ਨੀਂਹ ਰੱਖ ਦਿੱਤੀ ਗਈ।
ਜਿੱਥੇ ਅੱਜਕੱਲ੍ਹ ਗੁਰਦੁਆਰਾ ਅੜੀਸਰ ਸਾਹਿਬ ਸੁਸ਼ੋਭਿਤ ਹੈ। ਗੁਰੂ ਘਰ ਦੇ ਮੁੱਖ ਦਰਵਾਜ਼ੇ ਤੋਂ ਅੰਦਰ ਦਾਖਲ ਹੁੰਦਿਆਂ ਹੀ ਖੱਬੇ ਪਾਸੇ ਕੂਕਾ ਭਗਤ ਸਿੰਘ ਦੀ ਇੱਕ ਜਗ੍ਹਾ ਬਣਾਈ ਗਈ ਹੈ। 24 ਦਸੰਬਰ 1997 ਨੂੰ ਜਥੇਦਾਰ ਬਾਬਾ ਹਰਬੰਸ ਸਿੰਘ ਦਿੱਲੀ ਵਾਲਿਆਂ ਨੇ ਇਸ ਗੁਰੂ ਘਰ ਦੀ ਕਾਰ ਸੇਵਾ ਦੁਬਾਰਾ ਤੋਂ ਆਰੰਭ ਕਰਵਾਈ। ਅੱਜ ਕੱਲ੍ਹ ਇਸ ਅਸਥਾਨ ਦੀ ਕਾਰ ਸੇਵਾ ਬਾਬਾ ਬਚਨ ਸਿੰਘ ਤੇ ਬਾਬਾ ਮਹਿੰਦਰ ਸਿੰਘ ਦੀ ਦੇਖ ਰੇਖ ਹੇਠ ਬਾਬਾ ਬਾਬੂ ਸਿੰਘ ਕਰਵਾ ਰਹੇ ਹਨ। ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤਾਂ ਰੋਜ਼ਾਨਾ ਆਪਣੀ ਸ਼ਰਧਾ ਭਾਵਨਾ ਨੂੰ ਲੈ ਕੇ ਇਸ ਅਸਥਾਨ ਤੇ ਨਤਮਸਤਕ ਹੁੰਦੀਆਂ ਹਨ। ਸੰਗਤਾਂ ਮੁਤਾਬਿਕ ਹਰ ਕਿਸੇ ਦਾ ਅੜਿਆ ਕੰਮ ਇਸ ਜਗ੍ਹਾ ਤੇ ਸੁੱਖਣਾ ਸੁੱਖਣ ਨਾਲ ਪੂਰਾ ਹੋ ਜਾਂਦਾ ਹੈ। ਹਰ ਸਮੇਂ ਗੁਰੂ ਕਾ ਲੰਗਰ ਅਤੁੱਟ ਵਰਤਦਾ ਹੈ। ਇਹ ਗੁਰਦੁਆਰਾ ਸਾਹਿਬ ਬਰਨਾਲਾ ਜ਼ਿਲ੍ਹੇ ਦੇ ਪਿੰਡ ਧੌਲਾ, ਹੰਡਿਆਇਆ ਤੇ ਕੋਠੇ ਚੁੰਘਾਂ ਦੀ ਸਾਂਝੀ ਹੱਦ ਤੇ ਸਥਿਤ ਹੈ।